Punjab front ਨੇ ਅੱਜ ਆਪਣੇ ਹੋਰ 11 ਉਮੀਦਵਾਰਾਂ ਦਾ ਐਲਾਨ ਕੀਤਾ। ਸਾਡੇ ਨਾਲ Dr. Dharamvira Gandhi ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਉਮੀਦਵਾਰ ਮੈਦਾਨ 'ਚ ਉਤਾਰ ਰਹੇ ਹੋ, ਕਿਹਨੂੰ ਹਰਾਉਣ ਲਈ ਉਤਾਰ ਰਹੇ ਹੋ?
ਅਸੀਂ ਪੰਜਾਬ ਨੂੰ ਜਿਤਾਉਣ ਵਾਸਤੇ ਉਤਾਰ ਰਹੇ ਹਾਂ। ਅਸੀਂ ਸਾਡਾ ਉਹ ਸਾਰੀਆਂ ਪਾਰਟੀਆਂ ਟਾਰਗੇਟ ਨੇ ਜਿਨ੍ਹਾਂ ਨੇ ਇੱਕ ਤਾਂ 70 ਸਾਲ ਤੋਂ ਪੰਜਾਬ ਨੂੰ ਲੁੱਟਿਆ, ਕੁੱਟਿਆ, ਚੱਟਿਆ, ਚੁੰਡਿਆ। ਇੱਕ ਉਹ ਪਾਰਟੀ ਜਿਹੜੀ ਇਸ ਗੱਲ ਦਾ ਵਾਅਦਾ ਲੈ ਕੇ ਆਈ ਸੀ ਕਿ ਅਸੀਂ ਨਵਾਂ ਪੰਜਾਬ ਬਣਾਵਾਂਗੇ, ਅਸੀਂ ਇਮਾਨਦਾਰ ਰਾਜਨੀਤੀ ਲੈ ਕੇ ਆਵਾਂਗੇ, ਅਸੀਂ ਇੱਕ ਵਿਵਸਥਾ ਪਰਿਵਰਤਨ ਕਰਾਂਗੇ। ਅਲਟੀਮੇਟਲੀ 2 ਸਾਲ ਵਿੱਚ ਬਾਕੀ ਪਾਰਟੀ ਦੇ ਦਹਾਕੇ ਲੱਗੇ ਨੇ ਨਿੱਘਰਨ ਵਾਸਤੇ, ਥੱਲੇ ਡਿੱਗਣ ਵਾਸਤੇ। ਇਸ ਪਾਰਟੀ ਨੇ 2 ਸਾਲ ਵਿੱਚ ਹੀ ਜੋ ਅੱਜ ਇਲਜ਼ਾਮਾਤ ਲੱਗ ਰਹੇ ਨੇ, ਟਿਕਟਾਂ ਵੇਚਣ ਦੇ ਲੱਗ ਰਹੇ ਨੇ, ਹੋਰ ਹਰ ਤਰ੍ਹਾਂ ਦੇ ਇਲਜ਼ਾਮ, ਮੈਂ ਨਹੀਂ ਸੈਂਕੜੇ ਸੈਂਕੜੇ ਨਹੀਂ ਹਜ਼ਾਰਾਂ ਵਰਕਰ ਲਗਾ ਰਹੇ ਨੇ, ਸੈਂਕੜੇ ਲੀਡਰ ਲਗਾ ਰਹੇ ਨੇ ਖੁਦ ਆਮ ਆਦਮੀ ਪਾਰਟੀ ਦੇ।
ਪਰ ਕਿਹਾ ਇਹ ਜਾ ਰਿਹਾ ਕਿਉਂਕਿ ਵੋਟ ਵੰਡੀ ਜਾਏਗੀ, ਜਿਹੜੀ ਐਂਟੀ ਇਨਕੰਬੈਂਸੀ ਵੋਟ ਆ ਉਹ ਵੰਡੀ ਜਾਏਗੀ ਸੱਤਾ ਧਿਰ ਦੇ ਖਿਲਾਫ, ਇਹਦਾ ਬੈਨੀਫਿਟ ਡਾਇਰੈਕਟ ਅਕਾਲੀ ਦਲ ਨੂੰ ਮਿਲੇਗਾ।
ਨਹੀਂ, ਦੇਖੋ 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 ਦੇਖੋ, ਜੇ ਅਸੀਂ 20-25 ਸਿਲੈਕਟ ਸੀਟਾਂ ਲੜਦੇ ਹੈਗੇ ਆ, ਉਹਦੇ ਨਾਲ ਪੰਜਾਬ ਸਰਕਾਰ ਬਣਨ ਤੇ ਕੋਈ ਫਰਕ ਨਹੀਂ ਪੈਣਾ ਹੈਗਾ। ਜੇ ਅਸੀਂ 117 ਸੀਟਾਂ ਲੜਦੇ ਹੈਗੇ ਆ ਤਾਂ ਲਾਜ਼ਮੀ ਤੌਰ ਤੇ ਕੋਈ ਸਾਨੂੰ ਕਹਿ ਸਕਦਾ ਹੈਗਾ।
ਇਹ ਰਾਜਨੀਤੀ ਤੁਸੀਂ ਐਕਟਿਵਿਜ਼ਮ ਦੇ ਜ਼ਰੀਏ ਵੀ ਕਰ ਸਕਦੇ ਹੋ ਨਾ, ਚੋਣ ਲੜਨ ਦੀ ਕੀ ਲੋੜ ਹੈਗੀ? ਚੋਣ ਕਿਉਂ ਲੜ ਰਹੇ ਹੋ ਤੁਸੀਂ?
ਨਹੀਂ, ਚੋਣਾਂ ਨਹੀਂ, ਚੋਣ ਇਸ ਲੜ ਕੇ ਚੋਣਾਂ ਦੌਰਾਨ ਜਿਹੜਾ ਪੋਲੀਟੀਕਲ ਮਾਹੌਲ ਹੈ ਨਾ, ਉਹ ਹਾਈਲੀ ਪੋਲੀਟੀਕਲੀ ਚਾਰਜਡ ਹੁੰਦਾ ਹੈਗਾ। ਲੋਕੀ ਹਰ ਇੱਕ ਦੀ ਗੱਲ ਸੁਣਦੇ ਹੈਗੇ ਆ। ਸਾਡੇ ਪੈਂਫਲੇਟ ਪੜ੍ਹੇ ਜਾਣਗੇ, ਸਾਡੀ ਸਟੇਟਮੈਂਟਾਂ ਸੁਣੀਆਂ ਜਾਣਗੀਆਂ। ਚੋਣਾਂ ਖਤਮ ਹੋਈਆਂ ਨਹੀਂ, ਲੋਕਾਂ ਦਾ ਜਿਹੜਾ ਐਕਟਿਵ, ਇੰਨਾ ਐਕਟਿਵ ਇੰਟਰਸਟ ਹੈ, ਪੋਲੀਟੀਕਲ ਐਕਟਿਵਿਜ਼ਮ ਹੈ, ਸੋਸ਼ਲ ਐਕਟਿਵਿਜ਼ਮ ਹੈ, ਉਹ ਬਿਲਕੁਲ ਥੱਲੇ ਆ ਜਾਂਦਾ।
ਤੁਸੀਂ ਤਾਂ ਪੁਰਾਣੇ ਕਾਮਰੇਡ ਹੋਗੇ, ਕਾਮਰੇਡ ਤੇ ਖੇਤਰਵਾਦ ਦੇ ਖਿਲਾਫ ਹੁੰਦੇ ਨੇ, ਤੁਸੀਂ ਨਵ ਖੇਤਰਵਾਦ ਦੀ ਗੱਲ ਕਰ ਰਹੇ ਹੋ, ਇਹ ਕਿਹੜੀ ਚੀਜ਼ ਹੈਗੀ ਜਿਹੜੀ?
ਹਾਂਜੀ, ਨਹੀਂ, ਅਸੀਂ ਕਾਮਰੇਡਾਂ ਨੇ ਹਮੇਸ਼ਾ ਹੀ ਮਤਲਬ ਜਿਹੜੀ ਇੱਕ ਰੀਜਨਲ ਫਨੋਮਨਾ ਹੈਗਾ, ਰੀਜਨਲ ਐਸਪੀਰੇਸ਼ਨਸ ਹੈਗੀਆਂ, ਲਿੰਗੁਇਸਟਿਕ ਐਸਪੀਰੇਸ਼ਨਸ ਹੈਗੀਆਂ, ਕਲਚਰਲ ਐਸਪੀਰੇਸ਼ਨਸ ਹੈਗੀਆਂ ਜਾਂ ਇੱਕ ਨੈਸ਼ਨਲ ਐਸਪੀਰੇਸ਼ਨਸ ਹੈਗੀਆਂ, ਉਹਦੀ ਹਮੇਸ਼ਾ ਹਮਾਇਤ ਕੀਤੀ ਹੈਗੀ। ਹਮੇਸ਼ਾ।
ਕਾਮਰੇਡ ਤਾਂ ਹਮੇਸ਼ਾ ਕਲਾਸ ਸਟਰਗਲ ਦੀ ਗੱਲ ਕਰਦੇ ਰਹੇ ਆ ਨਾ ਕਿ ਕਲਾਸ ਸਟਰਗਲ ਦੇ ਆਧਾਰ ਦੇ ਉੱਤੇ ਪੋਲਿਟਿਕਸ ਖੜੀ ਹੋਣੀ ਚਾਹੀਦੀ ਹੈ।
ਕਲਾਸ ਸਟਰਗਲ ਕਿਸ ਸਟੇਜ ਤੇ ਕਿਸ ਰਸਤੇ ਵਧਣੀ, ਅੱਗੇ ਵਧਣੀ ਹੈਗੀ ਹੈ, ਉਹ ਬੜਾ ਇੰਪੋਰਟੈਂਟ ਫੈਕਟਰ ਹੈਗਾ।
ਪੰਜਾਬ ਦੇ ਰੀਜਨਲ ਇਸ਼ੂਜ਼ ਨੂੰ ਤਾਂ ਕਦੇ ਕਾਮਰੇਡਾਂ ਨੇ ਸਪੋਰਟ ਨਹੀਂ ਕੀਤਾ। ਪੰਜਾਬ ਦੇ ਅੰਦਰ ਕਿੰਨੀਆਂ ਧਿਰਾਂ ਰਹੀਆਂ ਨੇ, ਸੀਪੀਆਈ, ਸੀਪੀਐਮ, ਸਾਰੀਆਂ ਵਿਰੋਧ ਕਰਦੀਆਂ ਰਹੀਆਂ ਨੇ।
ਅਸੀਂ ਸਪੋਰਟ ਕਰਦੇ ਹਾਂ, ਅਸੀਂ ਸਪੋਰਟ ਕਰਦੇ ਹਾਂ, ਅਸੀਂ ਪੰਜਾਬੀ ਦੀ ਸਪੋਰਟ ਕਰਦੇ ਹਾਂ। ਅਸੀਂ ਪੰਜਾਬ ਦੇ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ ਵੀ ਆਰ ਰੀਇਨਵੈਂਟਿੰਗ ਰੀਜਨਲਿਜ਼ਮ।
ਤੁਹਾਨੂੰ ਲੱਗਦਾ ਪੂਰੀ ਦੁਨੀਆ 'ਚ ਰੀਜਨਲਿਜ਼ਮ ਦਾ ਦੌਰ ਆਗਾ, ਇਹ ਖੇਤਰਵਾਦ ਦਾ ਦੌਰ ਆ ਪੂਰੀ ਦੁਨੀਆ ਦੇ ਅੰਦਰ, ਪੋਲਿਟਿਕਸ ਸੈਂਟਰ ਤੋਂ ਪਰਾਂ ਹਟ ਕੇ ਖੇਤਰਾਂ ਤੇ ਫੋਕਸ ਹੋ ਰਹੀ ਹੈਗੀ, ਨੈਸ਼ਨਲ ਪੋਲਿਟਿਕਸ 'ਚ ਵੀ ਫਨੋਮਨਾ ਆ ਰਿਹਾ?
ਨਹੀਂ, ਦੇਖੋ, ਹਿੰਦੁਸਤਾਨ ਵਿੱਚ ਜਦੋਂ ਦਾ ਮੁਲਕ ਆਜ਼ਾਦ ਹੋਇਆਗਾ, ਸੈਂਟਰਲਾਈਜੇਸ਼ਨ ਤੇ ਡੀਸੈਂਟਰਲਾਈਜੇਸ਼ਨ, ਕੇਂਦਰੀਕਰਨ ਤੇ ਵਿਕੇਂਦਰੀਕਰਨ, ਦੋ ਧਾਰਾਵਾਂ ਬਰਾਬਰ ਚੱਲਦੀਆਂ ਪਈਆਂ। 67 ਤੱਕ ਮੋਨੋਪੋਲੀ ਰਹੀ ਕਾਂਗਰਸ ਦੀ, 67 ਤੱਕ। ਉਸ ਤੋਂ ਬਾਅਦ ਸੰਯੁਕਤ ਵਿਧਾਇਕ ਦਲ ਪਹਿਲੀ ਵਾਰ ਸਰਕਾਰਾਂ ਬਣੀਆਂ ਹੈਗੀਆਂ। ਉਸ ਤੋਂ ਬਾਅਦ ਲਗਾਤਾਰ ਜਿਹਦੀ ਨੋਟ ਕਰੋਗੇ ਜਿਹੜਾ
ਤੇ ਮੈਂ ਇਹੀ ਕਹਿ ਰਿਹਾ, ਸੈਂਟਰ ਪੂਰੀ ਦੁਨੀਆ 'ਚ ਕਮਜ਼ੋਰ ਹੋ ਰਿਹਾ, ਤੁਹਾਨੂੰ ਲੱਗਦਾ ਕਿ ਰੀਜਨਲ ਪੋਲਿਟਿਕਸ ਦਾ ਦੌਰ ਆਉਣ ਵਾਲਾ?
ਯੈਸ, ਆ ਰਿਹਾ ਹੈ, ਆ ਰਿਹਾ ਹੈ। ਅੰਨਾ ਡੀਐਮਕੇ, ਡੀਐਮਕੇ ਆਪਸ ਵਿੱਚ ਸੀਟ ਪਾਵਰ ਸ਼ੇਅਰਿੰਗ ਕਰੀ ਜਾਂਦੀਆਂ, 35 ਸਾਲ ਤੋਂ ਪੈਰ ਨਹੀਂ ਲਗਾ ਸਕੇ। ਬੀਜੂ ਜਨਤਾ ਦਲ, ਟੀਐਮਸੀ, ਬਹੁਤ ਸਾਰੀਆਂ ਖੇਤਰੀ ਪਾਰਟੀਆਂ ਬਿਹਾਰ, ਮਤਲਬ ਜੇ ਹਾਲਾਂਕਿ ਕਹਿਣ ਨੂੰ ਨੈਸ਼ਨਲ ਹੈਗੀਆਂ ਪਰ ਖੇਤਰੀ ਹਿੱਤਾਂ ਨੂੰ ਰਿਪਰੈਜ਼ੈਂਟ ਕਰਦੀਆਂ, ਖੇਤਰੀ ਨੁਮਾਇੰਦਗੀ ਕਰਦੀਆਂ ਹੈਗੀਆਂ, ਉਹਨਾਂ ਨੇ ਜਿਹੜੀਆਂ ਨੈਸ਼ਨਲ ਪਾਰਟੀਆਂ ਕਮਜ਼ੋਰ ਹੋਈਆਂ।
ਕਾਮਰੇਡਾਂ ਨਾਲ ਤੁਸੀਂ ਬੜਾ ਲੰਬਾ ਸਮਾਂ ਰਹੇ ਹੋ, ਨਕਸਲਵਾੜੀ ਮੂਵਮੈਂਟ ਨਾਲ ਵੀ ਤੁਸੀਂ ਜੁੜੇ ਰਹੇ, ਹੁਣ ਕੀ ਲੱਗਦਾ, ਤੁਸੀਂ ਕਿਵੇਂ ਜੱਜ ਕਰਦੇ ਹੋ, ਤੁਹਾਨੂੰ ਲੱਗਦਾਗਾ ਕਿ ਕਾਮਰੇਡਾਂ ਦਾ ਏਜੰਡਾ ਅੱਗੇ ਆ ਸਕਦਾਗਾ ਜਾਂ ਨਹੀਂ ਆ ਸਕਦਾ? ਕਿਉਂ ਫੇਲ ਹੋਏ ਨੇ ਕਾਮਰੇਡ?
ਦੇਖੋ, ਉਹਨਾਂ ਦਾ ਤਾਂ ਮਤਲਬ ਉਹਨਾਂ ਨੂੰ ਰਿਵਿਊ ਕਰਨਾ ਪੈਣਾ ਹੈਗਾ।
ਤੁਹਾਨੂੰ ਲੱਗਦਾ ਸਟੱਡੀ ਕਰਦੇ ਨੇ ਉਹ ਜਾਂ ਨਹੀਂ ਕਰ ਰਹੇ?
ਦੇਖੋ, ਕੁਝ ਲੱਗੇ ਵੀ ਹੋਏ ਨੇ ਇੰਟੈਲੈਕਚੁਅਲ ਤੇ, ਪਰ ਜਿੰਨਾ ਸਾਰੇ ਵਰਲਡ ਦਾ ਇੰਟੈਲੈਕਚੁਅਲ ਪੂਲ ਚਾਹੀਦਾ ਇਕੱਠਾ ਹੋ ਕੇ ਇਸ ਮੁੱਦੇ ਨੂੰ ਹੱਥ ਪਾਇਆ ਜਾਵੇ, ਉਹ 'ਚ ਅਜੇ ਕਾਫੀ ਕੋਸ਼ਿਸ਼ਾਂ ਕਰਨੀਆਂ ਬਾਕੀ ਨੇ ਜੀ।
ਤੁਸੀਂ ਉਹ ਧਿਰੋਂ ਜਿਹੜੀ ਰੀਥਿੰਕ ਕਰਕੇ ਦੂਜੇ ਰਾਹ ਚੱਲ ਪਈ ਹੈ।
ਯੈਸ, ਨਹੀਂ, ਦੂਜੀ ਰਾਹ ਨਹੀਂ ਚੱਲੀ ਹੈਗੀ। ਅੱਜ ਤਾਂ ਪੰਜਾਬ 'ਚ ਜੇ 21ਵੀਂ ਸਦੀ ਦਾ ਪੰਜਾਬ ਬਣਾਉਣ ਦੀ ਗੱਲ ਕਰਦੇ ਹਾਂ, we talk of democracy, we talk of federalism.
ਜਦੋਂ ਤੁਸੀਂ ਇਲੈਕਸ਼ਨ ਲੜਨ ਲੱਗੇ, ਤੁਸੀਂ ਬੜੀ ਇੰਟਰਸਟਿੰਗ ਸਟੇਟਮੈਂਟ ਦਿੱਤੀ ਸੀ, ਕਾਮਰੇਡਾਂ ਨੇ ਤੁਹਾਡਾ ਵਿਰੋਧ ਕੀਤਾ ਪਟਿਆਲਾ 'ਚ। ਤੁਸੀਂ ਕਿਹਾ ਕਿ ਤੁਸੀਂ ਹਾਈਵੇ ਬਣਾ ਰਹੇ ਹੋ, ਮੈਨੂੰ ਲਿੰਕ ਰੋਡ ਕੱਢ ਲੈਣ ਦਿਓ।
Exactly, this is a way out ultimately.
ਤੇ ਲਿੰਕ ਰੋਡ ਹੀ ਅਸਲ 'ਚ ਹੁਣ ਦੁਨੀਆ ਦਾ ਰਾਹ ਲਿੰਕ ਰੋਡ ਆ, ਹਾਈਵੇਜ਼ ਤੋਂ ਹਟਣਾ ਪਊਗਾ।
ਦੇਖੋ, ਜੋ ਮਤਲਬ ਅੱਜ ਜਿੱਥੇ ਜਿੰਨੀ ਪਛਾੜ ਵੱਜੀ ਹੈ ਲੈਫਟ ਮੂਵਮੈਂਟ ਨੂੰ, ਉਹਦੇ 'ਚ ਅੱਜ ਦੇ 10, 20, 50, 100 ਸਾਲ ਨੂੰ ਕੀ ਬਣਦਾ ਮੈਂ ਕਹਿ ਨਹੀਂ ਸਕਦਾ ਹੈਗਾ। ਹਾਲ ਦੀ ਘੜੀ ਅੱਜ ਤੁਹਾਨੂੰ ਨਵੇਂ ਰਸਤੇ ਤਲਾਸ਼ਣੇ ਪੈਣੇ ਹੈਗੇ ਤਾਂ ਕਿ ਲੋਕਾਂ ਦੀ ਜਿਹੜੀ ਜ਼ਿੰਦਗੀ ਹੈਗੀ ਹੈ, ਚਾਹੇ ਉਹ ਰੀਜਨਲਿਜ਼ਮ ਦਾ ਫਨੋਮਨਾ ਹੈਗਾ, ਚਾਹੇ ਜਿਹਨੂੰ ਆਪਾਂ ਖੇਤਰੀਵਾਦ ਕਹਿੰਦੇ ਹੈਗੇ ਆ, ਚਾਹੇ ਲੋਕਾਂ ਦੀਆਂ ਅਲੱਗ-ਅਲੱਗ ਖਿੱਤਿਆਂ ਦੀਆਂ political, economic, cultural, linguistic aspirations ਨੂੰ ਪੂਰਾ ਕਰਨ ਦਾ ਮਾਮਲਾ ਹੈਗਾ, ਜਿਹਦੇ ਤੋਂ ਜ਼ਿੰਦਗੀ ਅੱਗੇ ਵਧੇ।
ਪਾਣੀਆਂ ਦੇ ਮਸਲੇ ਤੇ ਤੁਸੀਂ ਬੜਾ ਉਠਾਉਂਦੇ ਹੋ, ਇਹਦੇ 'ਚ ਤਾਂ ਬਹੁਤ ਸਾਰੀਆਂ ਲੈਫਟ ਧਿਰਾਂ ਪਾਣੀਆਂ ਦੇ ਮਸਲੇ ਤੇ ਨਹੀਂ ਸਹਿਮਤ, ਕੁਝ ਹੈਗੀਆਂ ਵੀ ਨੇ, ਕੁਝ ਨਹੀਂ ਹੈ। ਜਿਵੇਂ ਕਿਸਾਨੀ ਦੇ ਅੰਦਰ ਬੀਕੇਯੂ ਉਗਰਾਹਾਂ ਕੁਝ ਬੋਲਣ ਨੂੰ ਤਿਆਰ ਨਹੀਂ ਪਾਣੀ ਦੇ ਮਸਲੇ ਦੇ ਉੱਤੇ। ਤੁਹਾਨੂੰ ਕੀ ਲੱਗਦਾਗਾ ਇਹ?
ਨਹੀਂ, ਉਹਨਾਂ ਦੀ ਪੋਜੀਸ਼ਨ ਬਿਲਕੁਲ ਗਲਤ ਉਹਨਾਂ ਦੀ ਜੀ, ਉਹਨਾਂ ਦੀ ਪੋਜੀਸ਼ਨ ਬਿਲਕੁਲ ਗਲਤ ਹੈਗੀ ਹੈ। ਸਿੱਧੀ ਜੀ ਗੱਲ ਹੈਗੀ, ਇਹ ਕਹਿੰਦੇ ਜੀ ਅੰਤਰਰਾਜੀ ਝਗੜਾ ਹੈਗਾ, ਸਟੇਟ ਸੈਂਟਰ ਕਹਿੰਦਾ ਹੈਗਾ। ਜਦ ਦਰਿਆ ਹੀ ਅੰਤਰਰਾਜੀ ਹੈ ਨਹੀਂ ਤਾਂ ਝਗੜਾ ਅੰਤਰਰਾਜੀ ਕਿਵੇਂ ਹੋ ਗਿਆ? ਰਾਵੀ, ਸਤਲੁਜ, ਬਿਆਸ ਦਾ ਇੱਕ ਵੀ ਇੰਚ ਰਾਜਸਥਾਨ 'ਚ ਨਹੀਂ ਵਗਦਾ, ਇੱਕ ਵੀ ਇੰਚ ਦਿੱਲੀ 'ਚ ਨਹੀਂ ਵਗਦਾ, ਇੱਕ ਵੀ ਇੰਚ ਹਰਿਆਣੇ 'ਚ ਨਹੀਂ ਵਗਦਾ ਹੈਗਾ ਹੈ। ਤੇ ਉਹ ਜਦ ਦਰਿਆ ਹੀ ਅੰਤਰਰਾਜੀ ਹੈ ਨਹੀਂ ਤਾਂ ਪਾਣੀ ਦਾ ਝਗੜਾ ਅੰਤਰਰਾਜੀ ਕਿਵੇਂ ਹੋ ਗਿਆ? ਬਿਲਕੁਲ ਹੀ ਬੇਦਲੀਲ ਗੱਲ ਹੈਗੀ ਹੈ। ਔਰ ਪੰਜਾਬ ਦਾ ਪਾਣੀ
ਪਰ ਉਹ ਦਲੀਲ ਦਿੰਦੇ ਨੇ ਕਿ ਨੈਚੁਰਲ ਰਿਸੋਰਸ ਦੇ ਉੱਤੇ ਇਸ ਤਰ੍ਹਾਂ ਹੱਕ ਨਹੀਂ ਜਤਾਇਆ ਜਾ ਸਕਦਾ, ਮਲਕੀਅਤ ਵਾਲਾ ਹੱਕ ਨਹੀਂ।
ਜੇ ਨਹੀਂ ਚਾਹ ਸਕਦਾ ਤਾਂ ਉਹਨਾਂ ਨੂੰ ਕਹੋ ਜੀ ਝਾਰਖੰਡ ਤੋਂ ਸਾਨੂੰ ਕੋਲੇ ਦੇ ਰਾਇਲਟੀ ਦੇਣ ਬੰਦ ਕਰਵਾਉਣ, ਸਾਨੂੰ ਰਾਜਸਥਾਨ ਦੇ ਪੱਥਰ ਤੇ ਰਾਇਲਟੀ ਦੇਣੀ ਬੰਦ ਕਰਨ। ਤਾਂ ਜੇ ਸਾਰੇ ਨੈਸ਼ਨਲ ਰਿਸੋਰਸਸ ਹੈਗੇ ਸਭ ਦੇ ਸਾਂਝੇ ਹੋਣ। ਪੰਜਾਬ ਦੀ ਜਿਹੜੀ ਕੁਦਰਤੀ ਸੰਪਦਾ ਹੈਗੀ ਹੈ, ਪੰਜਾਬ ਦੀ ਜੋ ਕੁਦਰਤੀ ਸਾਧਨ ਹੈ, ਉਹ ਪਾਣੀ ਹੈਗਾ ਹੈ। ਔਰ ਇੱਕ ਰਿਪੇਰੀਅਨ ਲਾਅ ਹੈਗਾ ਹੈ ਕਿ ਰਿਪੇਰੀਅਨ ਲਾਅ ਦਾ ਉਸੂਲ ਹੈ, ਜਿਨ੍ਹਾਂ ਖਿੱਤਿਆਂ ਤੋਂ ਦਰਿਆ ਲੰਘਦੇ ਨੇ, ਉਹਨਾਂ ਖਿੱਤਿਆਂ ਦੀ ਮਲਕੀਅਤ ਹੁੰਦੀ ਹੈ, ਮਾਲਕੀ ਦਾ ਹੱਕ ਹੈਗਾ। ਇਹ ਨਹੀਂ ਸਾਡਾ ਧਾਰਾ 78 79।
ਤੁਹਾਨੂੰ ਲੱਗਦਾ ਫਿਰ ਜਿਹੜੇ ਲੋਕ ਪਾਣੀ ਦੇ ਖਿਲਾਫ ਸਟੈਂਡ ਲੈ ਰਹੇ ਨੇ ਲੈਫਟ ਦੇ, ਜਿਵੇਂ ਬੀਕੇਯੂ ਉਗਰਾਹਾਂ ਖਾਸ ਤੌਰ ਤੇ ਬੋਲ ਹੀ ਨਹੀਂ ਰਹੀ ਪਾਣੀ ਦੇ ਮਸਲੇ ਤੇ, ਚੁੱਪ ਆਓ,
ਮੈਂ I strongly resent it, I strongly oppose it.
ਕਿਸਾਨੀ 'ਚ ਫਿਰ ਪੋਲਿਟਿਕਸ ਖੜੀ ਕਰ ਲੈਣਗੇ ਉਹ ਜਦੋਂ ਪਾਣੀਆਂ ਦੇ ਮਸਲੇ ਤੇ ਕੁਝ ਨਹੀਂ?
ਬਿਲਕੁਲ ਨਹੀਂ, they will take a beating. ਹਾਂ, ਉਹ ਇਸ ਮਾਰ ਖਾ
ਹੁਣ ਤੁਸੀਂ ਕਿਹਾ ਕਿ ਕੰਵਰ ਸੰਧੂ ਨੂੰ ਤੁਸੀਂ ਸਪੈਸੀਫਿਕਲੀ ਸਪੋਰਟ ਕਰਨ ਜਾ ਰਹੇ ਹੋ, ਕਿਉਂ ਕੰਵਰ ਸੰਧੂ ਆ?
ਨਹੀਂ, ਸਪੋਰਟ ਨਹੀਂ ਕਰਨ ਜਾ ਰਿਹਾ, ਅਸੀਂ ਉਹਨਾਂ ਖਿਲਾਫ ਕੈਂਡੀਡੇਟ ਨਹੀਂ ਖੜਾ ਕਰਦੇ ਹੈਗੇ। I have respect for that spirit of ਪੰਜਾਬੀਅਤ and spirit of democracy.
ਤੇ ਜਿਹੜੀਆਂ ਵੱਡੀਆਂ ਸੀਟਾਂ ਨੇ ਜਲਾਲਾਬਾਦ, ਜਰਨੈਲ ਸਿੰਘ, ਇਹਨਾਂ ਨੂੰ ਸਪੋਰਟ ਨਹੀਂ ਕਰੋਗੇ ਤੁਸੀਂ?
ਨਹੀਂ, ਅਸੀਂ ਇਸ ਤਰ੍ਹਾਂ ਨਾ ਮਜਮੇਵਾਦ, ਜੁਮਲੇਵਾਦ ਸਿਆਸਤ ਨਹੀਂ ਕਰਦੇ, ਚਿਹਰਿਆਂ ਦੀ ਸਿਆਸਤ, ਫੇਸਿਸ ਦੀ ਸਿਆਸਤ ਨਹੀਂ ਕਰਦੇ ਅਸੀਂ।
ਕਿ ਆਹ ਫੇਸ, ਆਹ face, this is not our agenda, never, never.
ਜਿਹੜੀਆਂ ਸੀਟਾਂ ਦੇ ਉੱਤੇ ਨਹੀਂ ਖੜੇ ਕਰੋ ਕੈਂਡੀਡੇਟ, ਉੱਥੇ ਕਿਹਨੂੰ ਸਪੋਰਟ ਕਰੋਗੇ, ਕਾਂਗਰਸ ਨੂੰ ਜਾਂ ਆਪ ਨੂੰ?
ਜਿੱਥੇ ਜਿੱਥੇ ਸਾਡੇ ਕੋਲ ਬੰਦੇ ਹੋਣਗੇ ਉੱਥੇ ਕਰਾਂਗੇ, ਜਿੱਥੇ ਨਹੀਂ ਤਾਂ ਅਸੀਂ ਨਾ ਕਾਂਗਰਸ ਨੂੰ ਕਰੀਏ, ਨਾ ਆਪ ਨੂੰ ਕਰੀਏ, ਨਾ ਅਕਾਲੀ ਦਲ ਨੂੰ ਕਰੀਏ। Let people vote as per their consciousness.
ਨਸ਼ੇ ਦੇ ਮਸਲੇ ਤੇ ਕਾਫੀ ਬੋਲ ਰਹੇ ਹੋ, ਤੁਹਾਨੂੰ ਲੱਗਦਾ ਨਸ਼ੇ ਦਾ ਮਸਲਾ ਜਿਸ ਤਰ੍ਹਾਂ ਤੁਸੀਂ ਉਠਾ ਰਹੇ ਹੋ ਅਕੈਡਮਿਕ ਢੰਗ ਦੇ ਨਾਲ, ਇਹ ਸਮਝ ਆਜੂ ਲੋਕਾਂ ਨੂੰ? ਲੋਕਾਂ ਨੂੰ ਨਹੀਂ ਸਮਝ ਆ ਰਿਹਾ, ਤੁਹਾਨੂੰ ਲੱਗਦਾ ਨਹੀਂ?
ਲੋਕਾਂ ਨੂੰ ਸਮਝ ਆ ਚੁੱਕਿਆ, ਜਿਹੜੀਆਂ ਪਾਰਟੀਆਂ ਉਹਨਾਂ ਨੂੰ ਸਮਝ ਨਹੀਂ ਆ ਰਿਹਾ। ਲੋਕ ਤਾਂ ਕਹਿੰਦੇ ਨੇ ਕਿ ਸਾਡੇ ਬੱਚਿਆਂ ਨੂੰ ਅੱਜ ਤਾਂ ਜਿਹੜੇ ਜਿਹੜੇ ਚਿੱਟੇ 'ਚ ਫਸ ਗਏ, ਸਮੈਕ 'ਚ ਫਸ ਗਏ, ਇਹਨਾਂ ਨੂੰ ਫੀਮ ਭੁੱਕੀ ਦਵਾ ਦਿਓ, ਇਹ ਜਿਹੜੇ ਮਰਦੇ ਮਰਨ ਤਾਂ ਨਾ, ਇਹ ਬੱਚੇ ਮਰਦੇ ਫੀਮ ਭੁੱਕੀ।
ਪਰ ਪੰਜਾਬ ਦਾ ਜਿਹੜਾ ਪ੍ਰੋਗਰੈਸਿਵ ਸੈਕਸ਼ਨ ਹੈਗਾ, ਉਹਦਾ ਵੀ ਤਾਂ ਤੁਹਾਨੂੰ ਸਪੋਰਟ ਨਹੀਂ ਮਿਲੇਗੀ। ਲੈਫਟ ਦੀਆਂ ਆਰਗੇਨਾਈਜੇਸ਼ਨਾਂ ਤੁਹਾਡੇ ਨਾਲ ਨਹੀਂ ਆਈਆਂ, ਕੋਈ ਹੋਰ ਸਿੱਖ ਆਰਗੇਨਾਈਜੇਸ਼ਨਾਂ ਤੁਹਾਡੇ ਨਾਲ ਇਸ ਮਸਲੇ ਤੇ ਨਹੀਂ ਆਈਆਂ।
ਨਹੀਂ, ਸਾਡੇ ਨਾਲ ਬਹੁਤ ਸਾਰੇ ਲੋਕੀ ਆਏ ਨੇ ਹੈਗਾ, ਬਹੁਤ ਲੋਕਾਂ ਸਾਨੂੰ ਸਪੋਰਟ ਦਿੱਤੀ ਹੈਗੀ ਹੈ। ਸਾਡਾ ਸੈਮੀਨਾਰ ਹੋਇਆ ਸੀ ਚੰਡੀਗੜ੍ਹ 'ਚ, ਬੜਾ ਕਾਮਯਾਬ ਸੈਮੀਨਾਰ ਸੀਗਾ ਦੇ ਕੇ।
ਹੁਣ ਆਉਣ ਵਾਲੇ ਦਿਨਾਂ ਦੇ ਅੰਦਰ ਤੁਹਾਨੂੰ ਲੱਗਦਾ ਰੀਜਨਲਿਜ਼ਮ ਦੀ ਪੋਲਿਟਿਕਸ ਹੀ ਫੋਕਸ ਹੋਏਗੀ? ਤੁਸੀਂ ਵੀ ਰੀਜਨਲਿਜ਼ਮ ਦੇ ਉੱਤੇ, ਨਿਊ ਰੀਜਨਲਿਜ਼ਮ, ਨਵ ਖੇਤਰਵਾਦ ਦੇ ਉੱਤੇ ਫੋਕਸ ਕਰਨ ਜਾ ਰਹੇ ਹੋ?
We are going to reinvent it. ਅਸੀਂ ਮੁੜ ਖੋਜਣ ਜਾ ਰਹੇ ਹਾਂ ਜੀ।
ਸੋ ਇਹ ਸਨ Dr. Dharamvira Gandhi, ਜਿਹੜੀ ਸਭ ਤੋਂ ਵੱਡੀ ਗੱਲ ਇਹ ਕਹਿ ਰਹੇ ਆ ਕਿ ਨਵ ਖੇਤਰਵਾਦ ਪੋਲਿਟਿਕਸ ਦਾ ਇੱਕ ਨਵਾਂ ਫੀਨੋਮਨਾ, ਪੋਲਿਟਿਕਸ ਦੀ ਇੱਕ ਨਵੀਂ ਟਰਮ ਲੈ ਕੇ ਆਏ ਨੇ ਉਹ। ਰੀਜਨਲਿਜ਼ਮ ਚੱਲਦਾ ਸੀ, ਖੇਤਰਵਾਦ, ਪਰ ਨਵ ਖੇਤਰਵਾਦ ਦੀ ਪੋਲਿਟਿਕਸ ਉਹ ਕਹਿ ਰਹੇ ਆ ਕਿ ਆਉਣ ਵਾਲੇ ਦਿਨਾਂ 'ਚ ਫੋਕਸ ਹੋਣ ਜਾ ਰਹੀ ਹੈ। ਔਰ ਖਾਸ ਤੌਰ ਦੇ ਉੱਤੇ ਸੈਂਟਰ ਦਾ ਜੋ ਦਬਦਬਾ ਟੁੱਟ ਰਿਹਾ, ਉਹਨਾਂ ਦਾ ਕਹਿਣਾ ਕਿ ਕੰਵਰ ਸੰਧੂ ਦੇ ਖਿਲਾਫ ਉਹ ਕੋਈ ਕੈਂਡੀਡੇਟ ਨਹੀਂ ਦੇਣਗੇ ਔਰ ਜਿਹੜੇ ਕੈਂਡੀਡੇਟ ਦੇ ਰਹੇ ਨੇ ਉਹ ਪੰਜਾਬ ਦੇ ਅੰਦਰ ਆਪਣਾ ਏਜੰਡਾ ਲਿਜਾਣ ਲਈ ਦੇ ਰਹੇ ਨੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.